ਅੱਜ ਹਲਕਾ Budhlada ਦੇ ਪਿੰਡ ਜੀਤਸਰ ਬੱਛੂਆਣਾ ਦੇ ਪ੍ਰਾਇਮਰੀ ਸਕੂਲ ਵਿੱਚ ਹੋਏ ਸਾਦੇ ਸਮਾਰੋਹ ਦੌਰਾਨ ਪਿੰਡ ਦੀਆਂ ਧੀਆਂ ਮਰਹੀਨ ਅਤੇ ਸਿਮਰਜੋਤ ਦਾ ਸ਼ਾਨਦਾਰ ਸਨਮਾਨ ਕੀਤਾ ਗਿਆ। ਮੋਹਾਲੀ ਵਿੱਚ ਹੋਏ ਅੰਤਰ ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਅੰਡਰ 11 2025-26 ਵਿੱਚ ਜ਼ਿਲ੍ਹਾ ਮਾਨਸਾ ਦੀਆਂ ਕਬੱਡੀ ਟੀਮ ਨੇ ਪਹਿਲਾ ਸਥਾਨ ਹਾਸਲ ਕਰਕੇ ਇਤਿਹਾਸ ਰਚਿਆ। ਇਸ ਜਿੱਤ ਵਿੱਚ ਜੀਤਸਰ ਦੀਆਂ ਇਹ ਦੋਵਾਂ ਖਿਡਾਰਨਾਂ ਦਾ ਵੱਡਾ ਯੋਗਦਾਨ ਰਿਹਾ। ਸਕੂਲ ਮੁਖੀ ਸਤਪਾਲ ਸਿੰਘ ਅਤੇ ਰਣਜੀਤ ਸਿੰਘ ਨੇ ਦੱਸਿਆ ਕਿ ਮੁਕਾਬਲੇ ਵਿੱਚ 25 ਜ਼ਿਲ੍ਹਿਆਂ ਦੀਆਂ ਟੀਮਾਂ ਨੇ ਹਿੱਸਾ ਲਿਆ, ਜਿੱਥੇ ਮਾਨਸਾ ਦੀ ਟੀਮ ਨੇ ਬਠਿੰਡਾ, ਪਟਿਆਲਾ, ਮਲੇਰਕੋਟਲਾ, ਫਾਜ਼ਿਲਕਾ ਅਤੇ ਜਲੰਧਰ ਨੂੰ ਹਰਾਉਂਦਿਆਂ ਖਿਤਾਬ ਆਪਣੇ ਨਾਮ ਕੀਤਾ।
ਰਣਜੀਤ ਸਿੰਘ, ETT ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਜੀਤਸਰ ਬੱਛੂਆਣਾ, ਜ਼ਿਲ੍ਹਾ ਮਾਨਸਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਕੁ ਦਿਨਾਂ ਤੋਂ ਅੰਤਰ ਜ਼ਿਲ੍ਹਾ ਸਰਕਾਰੀ ਪ੍ਰਾਇਮਰੀ ਸਕੂਲ ਦੀਆਂ ਗੇਮਾਂ ਚੱਲ ਰਹੀਆਂ ਸੀ, ਜਿਸ ਦੇ ਵਿੱਚੋਂ ਸਾਡੇ ਲਈ ਬਹੁਤ ਹੀ ਜ਼ਿਆਦਾ ਮਾਣ ਦੀ ਗੱਲ ਹੈ ਕਿ ਮਾਨਸਾ ਜ਼ਿਲ੍ਹਾ ਪਹਿਲੀ ਵਾਰ ਨੈਸ਼ਨਲ ਕਬੱਡੀ ਕੁੜੀਆਂ ਵਿੱਚੋਂ ਚੈਂਪੀਅਨ ਬਣਿਆ ਹੈ ਤੇ ਸਾਡੇ ਸਾਰਿਆਂ ਲਈ, ਪੂਰੇ ਪਿੰਡ ਲਈ, ਇਲਾਕੇ ਲਈ, ਸਕੂਲ ਲਈ, ਮਾਪਿਆਂ ਲਈ ਹੋਰ ਵੀ ਜ਼ਿਆਦਾ ਮਾਣ ਹੈ ਕਿ ਇਸ ਟੀਮ ਦੇ ਵਿੱਚ ਜਿਹੜੇ ਮੋਹਰੀ ਰੋਲ ਅਦਾ ਕਰਨ ਵਾਲੀਆਂ ਸਾਡੀਆਂ ਇਹ ਦੋ ਬੱਚੀਆਂ ਮਹਿਰੀਨ ਤੇ ਸਿਮਰਜੀਤ, ਇਹਨਾਂ ਨੇ ਬਹੁਤ ਹੀ ਵਧੀਆ ਗੇਮ ਦਿਖਾਈ, ਜਿਸ ਸਦਕਾ ਮਾਨਸਾ ਜ਼ਿਲ੍ਹਾ ਅੱਜ ਪੰਜਾਬ 'ਚ ਕਬੱਡੀ ਦੇ ਵਿੱਚ ਚੈਂਪੀਅਨ ਬਣਿਆ। ਤੇ ਅਸੀਂ ਬਹੁਤ ਖੁਸ਼ੀ ਨਾਲ ਸਾਰਿਆਂ ਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਇਹ ਬੱਚੀਆਂ ਜਿੱਥੇ ਨਵੋਦਿਆ ਦੀ ਤਿਆਰੀ ਕਰ ਰਹੇ ਹੈ, ਪੜ੍ਹਾਈ 'ਚ ਵੀ ਅੱਗੇ ਨੇ ਤੇ ਪਿਛਲੇ ਸਮੇਂ ਵਿੱਚ ਹੋਏ ਮੁਕਾਬਲਿਆਂ ਵਿੱਚ ਵੀ ਇਹ ਅੱਗੇ ਰਹਿੰਦੀਆਂ ਨੇ। ਇਸ ਤੋਂ ਇਲਾਵਾ ਜੇ ਸਕੂਲ ਦੀ ਗੱਲ ਕਰੀਏ ਤਾਂ ਹਮੇਸ਼ਾ ਹੀ ਮਾਨਸਾ ਜ਼ਿਲ੍ਹੇ ਵਿੱਚੋਂ ਮੋਹਰੀ ਸਕੂਲ ਰਿਹਾ ਹੈ। ਪਿਛਲੇ ਹਫਤੇ ਹੀ ਸਟੇਟ ਪੱਧਰ ਤੇ ਕੋਰੀਓਗ੍ਰਾਫੀ ਦੇ ਮੁਕਾਬਲੇ ਹੋਏ, ਉਹਦੇ ਵਿੱਚੋਂ ਵੀ ਸਟੇਟ ਲੈਵਲ ਤੇ ਥਰਡ ਪੋਜੀਸ਼ਨ ਆਈ। ਤੇ ਪਿਛਲੇ ਸਾਲ ਅਸੀਂ ਇਸੇ ਕਬੱਡੀ ਦੀ ਗੱਲ ਕਰੀਏ ਤਾਂ ਇਸ ਜੀਤਸਰ ਸਕੂਲ ਦੀਆਂ ਅੱਠ ਕੁੜੀਆਂ ਨੇ ਪੰਜਾਬ ਦੀ ਟੀਮ ਦੇ ਵਿੱਚ ਹਿੱਸਾ ਲਿਆ ਸੀ।
ਮੈਂ ਗੁਰਪਿਆਰ ਸਿੰਘ ਜੀ, ਐਸਐਮਸੀ ਕਮੇਟੀ ਦੇ ਚੇਅਰਮੈਨ। ਜੀਤਸਰ ਸਕੂਲ ਵਿੱਚ ਜੋ ਦੋ ਬੱਚੀਆਂ ਨੇ ਪੂਰੇ ਪੰਜਾਬ ਲੈਵਲ ਤੇ ਫਸਟ ਦੀ ਪੋਜੀਸ਼ਨ ਪ੍ਰਾਪਤ ਕੀਤੀ ਹੈਗੀ, ਮਹਿਰੀਨ ਕੌਰ ਤੇ ਸਿਮਰਜੀਤ ਕੌਰ, ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ। ਸਭ ਤੋਂ ਵੱਧ ਧੰਨਵਾਦ ਅਸੀਂ ਕਰਦੇ ਹਾਂ ਸਤਪਾਲ ਟੀਚਰ ਦਾ, ਜਿਨ੍ਹਾਂ ਨੇ ਜੁਲਾਈ ਤੋਂ ਲੈ ਕੇ ਹੁਣ ਤੱਕ ਇਹਨਾਂ ਬੱਚਿਆਂ ਨੂੰ ਤਿਆਰੀ ਕਰਵਾਈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਇਹਨਾਂ ਦੀ ਮਿਹਨਤ ਸਦਕਾ ਜੀਤਸਰ ਸਕੂਲ ਦਾ ਨਾਮ, ਮਾਨਸਾ ਜ਼ਿਲ੍ਹੇ ਦਾ ਸਕੂਲ ਵੀ ਆਪਣੇ ਪਹਿਲੇ ਨੰਬਰ ਤੇ ਹੈ ਜੀ। ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ ਤੇ ਸਰਕਾਰੀ ਪ੍ਰਾਇਮਰੀ ਸਕੂਲ ਬੱਛੋਆਣਾ ਜੋ ਸਾਡੀਆਂ ਬੱਚੀਆਂ ਨੇਗੀਆਂ, ਇਹ ਮੋਹਾਲੀ ਸਟੇਟ ਲੈਵਲ ਤੇ ਅੱਜ ਕਬੱਡੀ ਖੇਡ ਕੇ ਆਈਆਂ, 3 ਦਿਨ ਲਗਾ ਕੇ ਆਈਆਂ ਮੋਹਾਲੀ ਦੇ ਵਿੱਚ, ਜਿਸ ਵਿੱਚੋਂ ਸਾਡੀ ਪੋਜੀਸ਼ਨ ਫਸਟ ਰਹੀ ਹੈ ਸਾਰੇ ਜ਼ਿਲ੍ਹੇ ਵਿੱਚ। ਇਹਨਾਂ ਦਾ ਕੰਪੀਟੀਸ਼ਨ ਫਾਜ਼ਿਲਕਾ, ਬਠਿੰਡਾ, ਪਟਿਆਲਾ ਨਾਲ ਰਿਹਾ ਗਾ, ਜਿਹਦੇ ਵਿੱਚ ਸਾਡੀਆਂ ਬੱਚੀਆਂ ਫਸਟ ਨੰਬਰ ਤੇ ਆਈਆਂ ਨੇ। ਸਾਡੇ ਐਚਟੀ ਸਰ ਜੋ ਸਤਪਾਲ ਸਰ ਨੇ, ਉਹ ਜੁਲਾਈ ਤੋਂ ਇਹ ਬੱਚਿਆਂ ਲਈ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇਗੇ ਤੇ ਉਹਨਾਂ ਦੀ ਆਖਿਰਕਾਰ ਮਿਹਨਤ ਰੰਗ ਲਿਆਈ ਤੇ ਸਾਨੂੰ ਬਹੁਤ ਖੁਸ਼ੀ ਆ, ਮਾਣ ਮਹਿਸੂਸ ਹੁੰਦਾ ਹੈ ਸਾਰੇ ਸਟਾਫ ਨੂੰ ਵੀ ਸਾਡਾ ਸਕੂਲ ਅੱਜ ਫਸਟ ਨੰਬਰ ਤੇ ਹੈ ਜ਼ਿਲ੍ਹਾ ਲੈਵਲ ਦੇ ਕਬੱਡੀ ਦੇ ਵਿੱਚ। ਧੰਨਵਾਦ।
ਸਰ, ਮੇਰਾ ਨਾਮ ਕੁਲਦੀਪ ਕੌਰ, ਮੈਂ ਆਂਗਣਵਾੜੀ ਵਰਕਰ ਹਾਂ ਜੀ, ਜੋ ਇਸ ਸਕੂਲ ਦੇ ਵਿੱਚ ਡਿਊਟੀ ਨਿਭਾ ਰਹੀ ਹਾਂ ਜੀ। ਤੇ ਸਾਡੇ ਸਕੂਲ ਦੇ ਬੱਚੇ ਨੇ ਜੋ ਕਿ ਮੋਹਾਲੀ ਵਿੱਚ ਕਬੱਡੀ ਖੇਡ ਕੇ ਆਏ ਨੇ। ਸਰ, ਸਾਡੇ ਸਕੂਲ ਦੇ ਹੈੱਡ ਟੀਚਰ ਜੋ ਕਿ ਜੁਲਾਈ ਤੋਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ, ਉਹਨਾਂ ਦੀ ਮਿਹਨਤ ਨੇ ਆਖਿਰ ਅੱਜ ਰੰਗ ਦਿਖਾਈ ਦਿੱਤਾ ਹੈ ਜੀ, ਜਿਸ ਕਾਰਨ ਸਾਡੀਆਂ ਬੱਚੀਆਂ ਨੇ ਉੱਥੇ ਫਾਜ਼ਿਲਕਾ, ਬਠਿੰਡਾ, ਜਲੰਧਰ ਆਦਿ ਦੇ ਸਕੂਲ ਦੇ ਬੱਚਿਆਂ ਨੂੰ ਹਰਾ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਜੀ। ਅਸੀਂ ਇਹਨਾਂ ਬੱਚਿਆਂ ਤੇ ਹਾਰਦਿਕ ਮਾਣ ਕਰਦੇ ਹਾਂ। ਇਸੇ ਤਰ੍ਹਾਂ ਸਾਡੇ ਹੀ ਸਕੂਲ ਤੇ ਸਾਡੇ ਬੱਚੇ ਸਾਡੇ ਸਕੂਲ ਦੀ ਤਰੱਕੀ ਕਰਦੇ ਰਹਿਣ। ਤੇ ਸਾਡਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਹੈ ਜੀ, ਜਿਸ ਕਾਰਨ ਬੱਚਿਆਂ ਨੂੰ ਹਰ ਇੱਕ ਖੇਡਾਂ ਦੇ ਵਿੱਚ ਭਾਗ ਦਿਵਾਉਂਦੇ ਨੇ। ਖੋ ਖੋ, ਕਬੱਡੀ ਤੇ ਗੇਮਾਂ ਵਿੱਚ, ਜਿਵੇਂ ਕਿ ਪੇਂਟਿੰਗ ਵਿੱਚ ਵੀ ਸਾਡੇ ਬੱਚੇ ਪੰਜਾਬ ਲੈਵਲ ਤੇ ਅੱਗੇ ਆਏ ਹਨ ਜੀ। ਇਸ ਤਰ੍ਹਾਂ ਹੀ ਸਾਡੇ ਸਟਾਫ ਹੈ ਜਿਹੜਾ, ਉਹ ਬਹੁਤ ਜ਼ਿਆਦਾ ਮਿਹਨਤੀ ਹੈ। ਅਸੀਂ ਸਾਡੇ ਸਟਾਫ ਤੇ ਮਾਣ ਕਰਦੇ ਹਾਂ, ਇਸ ਤੋਂ ਵੱਧ ਅਸੀਂ ਆਪਣੇ ਬੱਚਿਆਂ ਤੇ ਮਾਣ ਕਰਦੇ ਹਾਂ। Thank you.